ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, lawrence Bishnoi ਦੀ ਇੰਟਰਵਿਊ ਮਾਮਲੇ 'ਚ ਹਾਈ ਕੋਰਟ ਸਖਤ ਨਜ਼ਰ ਆ ਰਿਹਾ ਹੈ। ਪੰਜਾਬ ਦੇ ਏਜੀ ਨੂੰ ਫਟਕਾਰ ਜੋ ਹੈ punjab haryana high court ਦੇ ਵੱਲੋਂ ਲਗਾਈ ਗਈ ਹੈ। ਮੋਹਾਲੀ ਦੇ ਤਤਕਾਲੀ ਐਸਐਸਪੀ ਨੂੰ ਸਸਪੈਂਡ ਕੀਤਾ ਜਾਏ। ਹਾਈ ਕੋਰਟ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਸ ਟਾਈਮ ਦੇ ਐਸਐਸਪੀ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ, ਉਸ ਟਾਈਮ ਤੇ ਐਸਐਸਪੀ ਨੂੰ ਸਸਪੈਂਡ ਕਿਉਂ ਨਹੀਂ ਕੀਤਾ ਗਿਆ, ਇੱਕ ਅਧਿਕਾਰੀ ਨੂੰ ਕਿਉਂ ਪ੍ਰੋਟੈਕਟ ਕੀਤਾ ਜਾ ਰਿਹਾ ਹੈ। ਹਾਈ ਕੋਰਟ ਕਿਤੇ ਨਾ ਕਿਤੇ ਇਸ ਪੂਰੇ ਮਾਮਲੇ ਸਖਤ ਨਜ਼ਰ ਆ ਰਿਹਾ ਹੈ। ਕਾਰਵਾਈ ਨਾ ਕਰਨ ਤੇ ਗ੍ਰਹਿ ਸਕੱਤਰ ਨੂੰ ਬੁਲਾਇਆ ਜਾਏਗਾ, ਅਦਾਲਤ 'ਚ ਪੇਸ਼ ਹੋਣਾ ਪਏਗਾ। ਇਸ ਗੱਲ ਦਾ ਵੀ ਜ਼ਿਕਰ ਹੈ ਜੋ ਉਹ ਕੀਤਾ ਗਿਆ ਹੈ ਹਾਈ ਕੋਰਟ ਦੇ ਵੱਲੋਂ। ਤੇ ਜੇਕਰ ਅਗਲੀ ਸੁਣਵਾਈ ਤੋਂ ਪਹਿਲਾਂ ਐਸਐਸਪੀ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਗ੍ਰਹਿ ਸਕੱਤਰ ਨੂੰ ਅਦਾਲਤ ਵਿੱਚ ਆਉਣਾ ਪਵੇਗਾ। ਯਾਨੀ ਕਿ ਇਸ ਪੂਰੇ ਮਾਮਲੇ ਤੇ ਹਾਈ ਕੋਰਟ ਸਖਤ ਨਜ਼ਰ ਆ ਰਿਹਾ ਹੈ। ਪੰਜਾਬ ਦੇ ਏਜੀ ਨੂੰ ਫਟਕਾਰ ਜੋ ਹੈ ਹਾਈ ਕੋਰਟ ਦੇ ਵੱਲੋਂ ਲਗਾਈ ਗਈ ਹੈ। ਮੋਹਾਲੀ ਦੇ ਤਤਕਾਲੀ ਐਸਐਸਪੀ ਨੂੰ ਸਸਪੈਂਡ ਕੀਤਾ ਜਾਏ, ਇੱਕ ਅਧਿਕਾਰੀ ਨੂੰ ਪ੍ਰੋਟੈਕਟ ਕਿਉਂ ਕੀਤਾ ਜਾ ਰਿਹਾ ਹੈ, ਹਾਈ ਕੋਰਟ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਜੋ ਹੈ ਉਹ ਕੀਤਾ ਗਿਆ। punjab haryana high court ਯਾਨੀ ਕਿ ਅੱਜ ਉੱਨੀ ਨਵੰਬਰ ਨੂੰ ਸੀਆਈਏ ਖਰੜ ਜੋ ਟੀਵੀ ਇੰਟਰਵਿਊ ਪੂਰੀ ਹੋਈ ਸੀ, ਉਸ ਮਾਮਲੇ 'ਚ ਪੂਰੀ ਸੁਣਵਾਈ ਸੀ। ਤੇ ਇਸੇ ਦੇ ਵਿਚਾਲੇ ਕਿਉਂਕਿ ਪਿਛਲੀ ਸੁਣਵਾਈ ਦੀ ਜੇ ਅਸੀਂ ਗੱਲ ਕਰੀਏ, ਪਿਛਲੀ ਸੁਣਵਾਈ ਦੇ ਦੌਰਾਨ ਸਪੈਸ਼ਲ ਡੀਜੀਪੀ ਪ੍ਰਬੋਧ ਕੁਮਾਰ ਦੇ ਅਗਵਾਈ 'ਚ ਐਸਆਈਟੀ ਦਾ ਦੁਬਾਰਾ ਗਠਨ ਕੀਤਾ ਗਿਆ ਸੀ। ਐਸਆਈਟੀ 'ਚ ਏਡੀਜੀਪੀ ਨੀਲਾਭ ਕਿਸ਼ੋਰ ਤੇ ਏਡੀਜੀਪੀ ਨਾਗੇਸ਼ਵਰ ਰਾਵ ਨੂੰ ਸ਼ਾਮਿਲ ਕੀਤਾ ਗਿਆ ਸੀ। ਤੇ ਇਸੇ ਦੇ ਵਿਚਾਲੇ ਜੇ ਅਸੀਂ ਗੱਲ ਕਰੀਏ ਤੇ punjab police ਦੇ ਵੱਲੋਂ ਪਹਿਲੇ ਇੰਟਰਵਿਊ ਦੇ ਲਈ ਜ਼ਿੰਮੇਵਾਰ ਅਧਿਕਾਰੀਆਂ ਤੇ ਕਾਰਵਾਈ ਵੀ ਕੀਤੀ ਗਈ ਸੀ।
ਦੇਖੋ, ਬੜਾ ਕਲੀਅਰਲੀ ਕੋਰਟ ਦੇ ਅੱਗੇ ਨਜ਼ਰ ਆ ਗਿਆ ਕਿ ਗੈਂਗਸਟਰ lawrence bishnoi ਤੇ ਪੰਜਾਬ ਸਰਕਾਰ ਦੇ ਜਿਹੜੇ ਸੱਤ ਆਫੀਸਰ ਰਿਟਾਇਰ ਸਸਪੈਂਡ ਕੀਤੇ ਗਏ ਨੇ, ਉਹ ਇੱਕ ਨੈਕਸਸ ਚੱਲ ਰਿਹਾ ਸੀਗਾ ਜਿਨ੍ਹਾਂ ਨੇ ਇੰਟਰਵਿਊ ਹੋਲਡ ਕਰਾਈ। ਸੋ ਉਹਨਾਂ ਦੇ ਉੱਤੇ ਹਾਲੇ ਤੱਕ ਕੋਈ ਵੀ ਕੜੀ ਕਾਰਵਾਈ ਨਹੀਂ ਕੀਤੀ ਗਈ ਹੈ। ਐਸਐਸਪੀ ਜਿਹੜਾ ਮੁਹਾਲੀ ਦਾ ਸੀਗਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਆਰਡਰ ਦੇ ਵਿੱਚ ਸਪਸ਼ਟ ਤੌਰ ਤੇ ਮਾਨਯੋਗ ਕੋਰਟ ਨੇ ਕਹਿਤਾ ਕਿ ਵੀ ਇਸ ਮਾਮਲੇ ਦੇ ਵਿੱਚ ਜਿਹੜੇ ਐਸਐਸਪੀ ਲੈਵਲ ਦੇ ਆਫੀਸਰ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ। ਔਰ ਡੀਜੀਪੀ ਸਾਹਿਬ ਨੂੰ ਬੜੀ ਝਾੜ ਲਗਾਈ ਉਹਨਾਂ ਨੇ ਇਸ ਗੱਲ ਦੀ, ਗੌਰਵ ਯਾਦਵ ਜੀ ਨੂੰ, ਕਿ ਤੁਸੀਂ ਬਿਨਾਂ ਕੋਈ ਇਨਕੁਆਇਰੀ ਕੀਤੇ ਕਿਵੇਂ ਪ੍ਰੈਸ ਕਾਨਫਰੰਸ ਕਰਕੇ ਸਾਰੀ ਪਬਲਿਕ ਨੂੰ ਬੇਵਕੂਫ ਬਣਾਇਆ ਕਿ ਨਹੀਂ ਜੀ, ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਜਦਕਿ ਇਹ ਐਸਆਈਟੀ ਦੀ ਰਿਪੋਰਟ ਦੇ ਵਿੱਚ ਇੰਟਰਵਿਊ ਪਤਾ ਚੱਲ ਗਿਆ ਕਿ ਵੀ punjab police ਦੇ ਆਫੀਸਰਸ ਨੇ ਖੁਦ ਆਪਦੇ ਆਫਿਸ ਦੇ ਵਿੱਚ ਆਪਦਾ ਇੰਟਰਨੈਟ ਪ੍ਰੋਵਾਈਡ ਕਰਾ ਕੇ ਉਹਦੀ ਇੰਟਰਵਿਊ ਕਰਵਾਈ। ਸੋ ਇਹ ਬੜਾ ਵੱਡਾ ਇੱਕ ਮਾਮਲਾ ਬਣ ਜਾਂਦਾ ਨੈਸ਼ਨਲ ਸਿਕਿਉਰਿਟੀ ਦਾ। ਸੋ ਇਸ ਕਰਕੇ ਕੋਰਟ ਨੇ ਡੀਜੀਪੀ ਸਾਹਿਬ ਨੂੰ ਦੁਬਾਰਾ ਐਫੀਡੇਵਿਟ ਦੇਣ ਵਾਸਤੇ ਕਿਹਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕੀਤਾ, ਔਰ ਸਰ ਪੰਜਾਬ ਸਰਕਾਰ ਨੂੰ ਕਿਹਾ ਕਿ ਇਸ ਸਾਰੇ ਮੁੱਦੇ ਦੇ ਉੱਤੇ ਦੋ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰੀ ਕਾਰਵਾਈ ਕਰਕੇ ਸਾਨੂੰ ਇਨਫੋਰਮ ਕਰੋ। ਨਹੀਂ ਜੇ ਕਾਰਵਾਈ ਨਹੀਂ ਕੀਤੀ ਤੇ ਜਿਹੜਾ ਸੈਕਟਰੀ ਹੋਮ ਨੇ, ਜਿਹੜੇ ਕਿ ਪ੍ਰਿੰਸ ਹੋਮ ਡਿਪਾਰਟਮੈਂਟ ਦਾ ਹੈੱਡ ਹੈ, ਉਹਨਾਂ ਨੂੰ ਮਾਨਯੋਗ ਕੋਰਟ ਨੇ ਆਰਡਰ ਕਰਤੇ ਕਿ ਜੇ ਕਾਰਵਾਈ ਨਹੀਂ ਕੀਤੀ ਤੇ ਅਗਲੀ ਤਰੀਕ ਤੇ ਤੁਸੀਂ ਕੋਰਟ ਦੇ ਵਿੱਚ ਪੇਸ਼ ਹੋਵੋਗੇ।
ਇਹ ਇਹਦੇ ਨਾਲ ਹੀ ਇੱਕ ਇਨਕੁਆਇਰੀ ਕਮਿਸ਼ਨ ਦੀ ਗੱਲ ਹੋ ਰਹੀ ਸੀ, ਜਿਹਦੇ ਵਿੱਚ ਰਿਟਾਇਰਡ ਜਸਟਿਸ ਦੀ ਗੱਲ ਹੋ ਰਹੀ ਹੈ, ਲੇਕਿਨ ਕੋਰਟ ਨੇ ਲੱਗਿਆ ਵੀ ਹੋਰ ਨਾਮ ਤੁਸੀਂ ਦੱਸੋ, ਅਸੀਂ ਵੀ ਦੇਖਾਂਗੇ।
ਹਾਂਜੀ, ਉਹ ਜਿੱਥੋਂ ਤੱਕ ਮੈਂ ਆਪਦਾ ਵਿਊ ਪੁਆਇੰਟ ਦੇਣਾ ਚਾਹੁੰਦਾ ਕਿ ਕੋਰਟ ਨੂੰ ਸੈਟੀਸਫਾਈ ਕਰਨ ਵਾਸਤੇ ਉਹਨਾਂ ਨੇ ਇੱਕ ਆਪਦੀ ਕਿਸੇ ਰਿਟਾਇਰਡ ਹਾਈ ਕੋਰਟ ਜੱਜ ਦੀ ਡਿਊਟੀ ਲਗਾਤੀ ਇਨਕੁਆਇਰੀ ਕਮਿਸ਼ਨ ਨੂੰ ਦੇਖਣ ਵਾਸਤੇ, ਜਿਹੜਾ ਉਹ ਆਫੀਸਰ ਜਿਹੜੇ ਨੇ ਸਸਪੈਂਡ ਕੀਤੇ ਗਏ ਨੇ। ਲੇਕਿਨ ਕੋਰਟ ਇਹ ਨਹੀਂ ਚਾਹੁੰਦੀ ਕਿ ਵੀ ਪੰਜਾਬ ਸਰਕਾਰ ਆਪਦੇ ਲੈਵਲ ਤੇ ਹੀ ਉਸ ਆਫੀਸਰ ਨੂੰ ਅਪਾਇੰਟ ਕਰ ਦੇ। ਉਹਨਾਂ ਨੇ ਕਿਹਾ ਕਿ ਤੁਸੀਂ ਸਾਰੀ ਡਿਟੇਲ ਸਾਨੂੰ ਦਿਓ, ਹੋਰ ਆਫੀਸਰਸ ਵੀ ਦੇ ਨਾਮ ਵੀ ਦਿਓ, ਅਸੀਂ ਉਹਦੇ ਚੋਂ ਸਿਲੈਕਟ ਕਰਕੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੇ ਬੰਦੇ ਦੀ ਡਿਊਟੀ ਲਗਾਣੀ ਹੈ।
ਅਗਲੀ ਸੁਣਵਾਈ ਦੋ।
ਹਾਂਜੀ, ਅਗਲੀ ਸੁਣਵਾਈ ਦੋ ਦਸੰਬਰ ਦੀ ਹੈ। ਪਰ ਮੈਂ ਇੱਕ ਗੱਲ ਸ਼ੋਰ ਕਰਨਾ ਚਾਹੁੰਦਾ ਕਿ ਜਿਸ ਹਿਸਾਬ ਨਾਲ ਅੱਜ ਕੋਰਟ ਨੇ ਆਰਡਰ ਪਾਸ ਕੀਤਾ ਹੈ, ਇਹ ਸਰਕਾਰ ਵਾਸਤੇ ਹੁਣ ਬਾਉਂਡ ਹੋ ਗਿਆ ਕਿ ਵੀ ਦੋ ਬਾਰਾਂ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਾਰਵਾਈ ਕਰਕੇ ਕੋਰਟ ਨੂੰ ਰਿਪੋਰਟ ਦੇਣੀ ਹੈ। ਜੇ ਐਕਸ਼ਨ ਨਾ ਲਿੱਤਾ ਗਿਆ ਉਹਨਾਂ ਸਾਰੇ ਆਫੀਸਰਸ ਦੇ ਅਗੇਂਸਟ, ਤੇ ਹੋਮ ਸੈਕਟਰੀ ਜਿਹੜਾ ਹੈਗਾ ਉਹਨਾਂ ਨੂੰ ਪਰਸਨਲੀ ਪੇਸ਼ ਹੋਣ ਦੇ ਆਰਡਰ ਕੀਤੇ ਗਏ ਆ।
ਤੇ lawrence Bishnoi ਦੀ ਇੰਟਰਵਿਊ ਮਾਮਲੇ 'ਚ ਹਾਈ ਕੋਰਟ ਸਖਤ ਨਜ਼ਰ ਆ ਰਿਹਾ ਹੈ। ਪੰਜਾਬ ਦੇ ਏਜੀ ਨੂੰ ਫਟਕਾਰ ਜੋ ਹੈ ਹਾਈ ਕੋਰਟ ਦੇ ਵੱਲੋਂ ਲਗਾਈ ਗਈ। ਇਸ ਪੂਰੇ ਮਾਮਲੇ ਨੂੰ ਲੈ ਕੇ ਅੱਜ ਹਾਈ ਕੋਰਟ 'ਚ ਜੋ ਸੁਣਵਾਈ ਸੀ, ਜਿਸ ਸੁਣਵਾਈ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਤਲਖ ਟਿੱਪਣੀਆਂ ਜੋ ਨੇ ਉਹ ਕੀਤੀਆਂ ਗਈਆਂ ਨੇ। ਹਾਈ ਕੋਰਟ ਨੇ ਸਾਫ਼ ਤੌਰ ਤੇ ਸਾਫ਼ ਸ਼ਬਦਾਂ 'ਚ ਕਲੀਅਰ ਕੀਤਾ ਹੈ ਕਿ ਮੋਹਾਲੀ ਦੇ ਤਤਕਾਲੀ ਐਸਐਸਪੀ ਨੂੰ ਸਸਪੈਂਡ ਕੀਤਾ ਜਾਏ। ਇੱਕ ਅਧਿਕਾਰੀ ਨੂੰ ਪ੍ਰੋਟੈਕਟ ਕਿਉਂ ਕੀਤਾ ਜਾ ਰਿਹਾ ਹੈ? ਇੱਕ ਅਧਿਕਾਰੀ ਨੂੰ ਬਚਾਇਆ ਕਿਉਂ ਜਾ ਰਿਹਾ ਹੈ? ਕਾਰਵਾਈ ਨਾ ਕਰਨ ਤੇ ਗ੍ਰਹਿ ਸਕੱਤਰ ਜੋ ਸੈਕਟਰੀ ਨੇ ਉਹਨਾਂ ਨੂੰ ਵੀ ਤਲਬ ਕਰਨ ਲਈ ਕਿਹਾ ਗਿਆ ਹੈ ਕਿ ਜੇ ਕੋਈ ਵੀ ਕਾਰਵਾਈ ਜੋ ਹੈ ਨਹੀਂ ਕੀਤੀ ਗਈ ਪੰਜਾਬ ਗਵਰਨਮੈਂਟ ਦੇ ਵੱਲੋਂ, ਤੇ ਇਸ ਦੇ ਵਿਚਾਲੇ ਅਦਾਲਤ 'ਚ ਗ੍ਰਹਿ ਸਕੱਤਰ ਨੂੰ ਪੇਸ਼ ਹੋਣਾ ਹੋਏਗਾ। ਮਾਮਲੇ ਦੀ ਅਗਲੀ ਸੁਣਵਾਈ ਦੋ ਦਸੰਬਰ ਨੂੰ ਹੋਣੀ ਹੈ। ਕਿਤੇ ਨਾ ਕਿਤੇ ਤਲਖ ਟਿੱਪਣੀਆਂ ਕੀਤੀਆਂ ਗਈਆਂ punjab haryana high court ਦੇ ਵੱਲੋਂ। ਡੀਜੀਪੀ ਨੂੰ ਕੀ ਮਿਸਲੀਡ ਕੀਤਾ ਗਿਆ ਸੀ ਇਸ ਪੂਰੇ ਮਾਮਲੇ ਤੇ, ਇਸ ਗੱਲ ਦਾ ਵੀ ਜੋ ਜ਼ਿਕਰ ਹੈ ਉਹ ਹਾਈ ਕੋਰਟ ਦੇ ਵੱਲੋਂ।